ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਦੁਖਦਾਈ ਖਬਰ ਪੰਜਾਬ ਦੇ ਲੋਕਾਂ ਦੇ ਲਈ ਸਾਹਮਣੇ ਆਈ ਹੈ, ਜਿਸ ਨੇ ਪੰਜਾਬ ਦੇ ਲੋਕਾਂ ਦੀਆਂ, ਪਰਿਵਾਰਾਂ ਦੀਆਂ, ਪੰਜਾਬੀਆਂ ਦੀਆਂ ਅੱਖਾਂ ਨਮ ਕਰਕੇ ਰੱਖ ਦਿੱਤੀਆਂ ਹਨ। ਜੀ ਹਾਂ ਦੋਸਤੋ, ਅਸੀਂ ਉਸ ਖਬਰ ਦੇ ਬਾਰੇ ਗੱਲ ਕਰ ਰਹੇ ਹਾਂ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਲੱਖਾਂ ਰੁਪਇਆ, ਕਿਸੇ ਨੇ ਤੀਹ ਲੱਖ, ਕਿਸੇ ਨੇ ਚਾਲੀ ਲੱਖ, ਕਿਸੇ ਨੇ ਸੱਤਰ ਲੱਖ ਤੇ ਕਿਸੇ ਨੇ ਅੱਸੀ ਲੱਖ ਤੇ ਕਿਸੇ ਨੇ ਅੱਸੀ ਲੱਖ ਰੁਪਇਆ ਲਾ ਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ ਦੇ ਵਿੱਚ ਤਰੱਕੀ ਕਰਨ ਦੇ ਲਈ ਭੇਜਿਆ ਹੈ। ਪਰ ਦੋਸਤੋ, ਤਰੱਕੀ ਦੇ ਬਦਲੇ ਉਹਨਾਂ ਨੂੰ ਹੁਣ ਅਜਿਹਾ ਕੁਝ ਬੁਰਾ ਦੇਖਣ ਨੂੰ ਮਿਲਿਆ ਕਿ ਅਮਰੀਕਾ ਦੇ ਵੱਲੋਂ ਕੱਲ੍ਹ ਬੀਤੇ ਦਿਨ ਬੀਤੇ ਦਿਨ ਭਾਰਤ ਦੇ ਚੁਰੰਜਾ ਲੋਕਾਂ ਨੂੰ ਫਿਰ ਤੋਂ ਡਿਪੋਰਟ ਕੀਤਾ ਗਿਆ, ਜਿਸ ਦੇ ਕਾਰਨ ਹੁਣ ਉਹਨਾਂ ਪਰਿਵਾਰਾਂ ਦੇ ਵਿੱਚ, ਉਹਨਾਂ ਬੱਚਿਆਂ ਦੇ ਵਿੱਚ ਪੂਰੀ ਤਰ੍ਹਾਂ ਉਦਾਸੀ ਛਾਈ ਹੋਈ ਹੈ। ਦੋਸਤੋ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕਿੱਥੋਂ ਕਿੱਥੋਂ ਦੇ ਬੱਚਿਆਂ ਨੂੰ, ਕਿੱਥੋਂ ਕਿੱਥੋਂ ਦੇ ਬਾਹਰ ਵਿਦੇਸ਼ ਦੇ ਵਿੱਚ ਡੋਂਕੀ ਲਾ ਕੇ ਗਏ ਹੋਏ ਬੱਚਿਆਂ ਨੂੰ ਉੱਥੋਂ ਦੇ ਪ੍ਰਧਾਨ ਮੰਤਰੀ ਦੇ ਵੱਲੋਂ, ਟਰੰਪ ਦੇ ਵੱਲੋਂ ਭਾਰਤ ਦੇ ਵਿੱਚ ਉਹਨਾਂ ਬੱਚਿਆਂ ਨੂੰ ਵਾਪਸ ਭੇਜਿਆ ਗਿਆ ਹੈ। ਦੋਸਤੋ, ਕਰਨਾਲ ਦੇ ਪੰਦਰਾਂ ਨੌਜਵਾਨਾਂ ਨੂੰ ਭੇਜਿਆ ਗਿਆ ਹੈ ਤੇ ਕੁਰੂਕਸ਼ੇਤਰ ਦੇ ਪੰਜ ਤੇ ਕੈਥਲ ਦੇ ਪੰਦਰਾਂ, ਯਮੁਨਾ ਨਗਰ ਦੇ ਇੱਕ, ਪਾਣੀਪਤ ਦੇ ਦੋ, ਪੰਚਕੂਲਾ ਦੇ ਦੋ, ਅੰਬਾਲਾ ਦੇ ਤਿੰਨ, ਇਹਨਾਂ ਬੱਚਿਆਂ ਨੂੰ ਭਾਰਤ ਦੇ ਵਿੱਚ ਟਰੰਪ ਦੀ ਸਰਕਾਰ ਦੇ ਵੱਲੋਂ ਵਾਪਸ ਭੇਜ ਦਿੱਤਾ ਗਿਆ ਹੈ, ਜਿਸ ਕਰਕੇ ਪਰਿਵਾਰਾਂ ਦੇ ਪਰਿਵਾਰ ਦੁਖੀ ਹਨ। ਉਹਨਾਂ ਨੇ ਦੋ ਦਿਨਾਂ ਤੋਂ ਰੋਟੀ ਤੱਕ ਨਹੀਂ ਖਾਈ ਜਦੋਂ ਉਹਨਾਂ ਨੂੰ ਇਹ ਖਬਰ ਮਿਲੀ ਤੇ ਉਹਨਾਂ ਦੇ ਬੱਚਿਆਂ ਨੂੰ ਭਾਰਤ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ। ਔਰ ਭਾਰਤੀ ਲੋਕਾਂ ਨੂੰ ਦਿੱਲੀ ਦੇ ਵਿੱਚ ਏਅਰਪੋਰਟ ਤੇ ਛੱਡਿਆ ਜਾ ਸਕਦਾ ਹੈ, ਜਿਸ ਕਰਕੇ ਹੁਣ ਕਈ ਪਰਿਵਾਰਾਂ ਦੀਆਂ, ਕਈ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਣ ਵਾਲੀਆਂ ਹਨ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਕਿ ਤੁਸੀਂ ਆਪਣਾ ਮੁਲਕ ਛੱਡ ਕੇ, ਆਪਣੇ ਮਾਂ-ਬਾਪ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਬਿਲਕੁਲ ਵੀ ਬਾਹਰ ਨਾ ਜਾਓ। ਤੁਸੀਂ ਜਿੰਨਾ ਲੱਖਾਂ ਰੁਪਇਆ ਪੈਸਾ ਖਰਚ ਕਰਕੇ ਬਾਹਰ ਜਾਂਦੇ ਹੋ, ਇੰਨੇ ਵਿੱਚ ਤੁਸੀਂ ਵਧੀਆ ਤੋਂ ਵਧੀਆ ਬਿਜ਼ਨਸ ਕਰ ਸਕਦੇ ਹੋ। ਜੇਕਰ ਤੁਸੀਂ ਪੱਚੀ ਤੋਂ ਤੀਹ ਲੱਖ ਰੁਪਇਆ ਕਿਸੇ ਬਿਜ਼ਨਸ ਦੇ ਉੱਤੇ ਲਾ ਦਿੰਦੇ ਹੋ ਤਾਂ ਦੋਸਤੋ, ਇਹ ਹੋ ਨਹੀਂ ਸਕਦਾ ਕਿ ਤੁਹਾਨੂੰ ਉਸ ਦੇ ਵਿੱਚ ਕਾਮਯਾਬੀ ਨਾ ਮਿਲੇ। ਤੁਸੀਂ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਗਰੰਟੀ ਦੇ ਨਾਲ ਕਮਾ ਸਕਦੇ ਹੋ, ਜਿਸ ਦੇ ਨਾਲ ਤੁਸੀਂ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਮਾਤਾ ਪਿਤਾ ਦੇ ਵਿੱਚ ਵੀ ਰਹਿ ਸਕਦੇ ਹੋ। ਉਹਨਾਂ ਦੇ ਦੁੱਖ ਸੁੱਖ ਵਿੱਚ, ਰਿਸ਼ਤੇਦਾਰਾਂ ਦੇ ਦੁੱਖ ਸੁੱਖ ਵਿੱਚ, ਆਂਢ ਗੁਆਂਢ ਦੇ ਦੁੱਖ ਸੁੱਖ ਵਿੱਚ ਵੀ ਸ਼ਾਮਲ ਹੋ ਸਕਦੇ ਹੋ। ਇਸ ਲਈ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦਾ ਕਿ ਵਿਦੇਸ਼ਾਂ ਦੇ ਵਿੱਚ ਬਾਹਰ ਜਾਣਾ ਬੰਦ ਕਰੋ। ਜਿਹੜਿਆਂ ਨੂੰ ਹੁਣ ਡਿਪੋਰਟ ਕਰਕੇ ਅਮਰੀਕਾ ਦੇ ਵੱਲੋਂ ਭੇਜਿਆ ਗਿਆ ਹੈ, ਉਹਨਾਂ ਦੇ ਪਰਿਵਾਰ ਦੇ ਦਿਲ ਨੂੰ ਤੇ ਬੱਚਿਆਂ ਦੇ ਦਿਲ ਨੂੰ ਪੁੱਛ ਕੇ ਦੇਖੋ ਕਿੰਨਾ ਵੱਡਾ ਸਦਮਾ ਲੱਗਿਆ ਹੈ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।